ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਚਨਾ ਦਾਲ ਦੀ ਰੈਸਪੀ ਸ਼ੇਅਰ ਕਰਾਂਗੇ। ਇਹ ਦਾਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ ਤੇ ਘੁਲਮੀ ਦਾਲ ਬਣ ਕੇ ਤਿਆਰ ਹੋਊਗੀ। ਦੇਖੋ, ਕਈ ਭੈਣਾਂ ਦੀ ਸ਼ਿਕਾਇਤ ਰਹਿੰਦੀ ਹੈ ਵੀ ਇਹ ਦਾਲ ਨੂੰ ਬਿਨਾਂ ਭਿਓਏ ਤੋਂ ਘੁਲਮੀ ਨਹੀਂ ਬਣਾ ਸਕਦੇ ਜਾਂ ਖੜਮੀ ਰਹਿ ਜਾਂਦੀ ਹੈ, ਹਨਾ। ਆਪਾਂ ਅੱਜ ਤੁਹਾਨੂੰ ਦੱਸਾਂਗੇ ਬਿਨਾਂ ਦਾਲ ਭਿਓਏ ਤੋਂ ਇਹ ਦਾਲ ਘੁਲਮੀ ਕਿਵੇਂ ਬਣੂਗੀ। ਦੇਖੋ, ਦਾਲ ਜਿਹੜੀ ਹੈ ਖੜਮੀ ਨਹੀਂ ਚੰਗੀ ਲੱਗਦੀ, ਦਾਲ ਘੁਲਮੀ ਘੁਲਮੀ ਜਿਹੀ ਹੀ ਵਧੀਆ ਲੱਗਦੀ ਹੁੰਦੀ ਆ। ਇੱਥੇ ਆਪਾਂ ਨੇ ਇੱਕ ਬਾਟੀ ਦਾਲ ਦੀ ਲਈ ਹੈ, ਵੱਡੀ ਕੌਲੀ ਵੀ ਕਹਿ ਦਿੰਦੇ ਆ, ਬਾਟੀ ਵੀ ਕਹਿ ਦਿੰਦੇ ਆ ਜੀ। ਇਹਨੂੰ ਆਪਾਂ ਭਿਉਂ ਕੇ ਨਹੀਂ ਰੱਖਣਾ ਹੈਗਾ, ਆਪਾਂ ਬਸ ਧੋਣਾ ਹੀ ਹੈ। ਦੇਖੋ, ਇਹਨੂੰ ਘੁਲਮੀ ਬਣਾਉਣ ਦੇ ਲਈ ਇਹਦੇ ਵਿੱਚ ਆਪਾਂ ਦੋ ਮੁੱਠੀਆਂ ਪਾਵਾਂਗੇ। ਇੱਕ ਵੱਡੀ ਕੌਲੀ ਦਾਲ ਦੀ ਦੋ ਮੁੱਠੀਆਂ ਪਾਵਾਂਗੇ ਆਪਾਂ ਇਹਦੇ ਵਿੱਚ ਮੂੰਗੀ ਮਸਰੀ ਦਾਲ ਦੀਆਂ। ਤੁਹਾਡੇ ਕੋਲ ਕੱਲੀ ਮੂੰਗੀ ਹੈਗੀ, ਤੁਸੀਂ ਉਹ ਵੀ ਪਾ ਸਕਦੇ ਹੋ, ਕੱਲੀ ਮਸਰੀ ਹੈਗੀ ਉਹ ਪਾ ਸਕਦੇ ਹੋ। ਆਪਣੇ ਕੋਲ ਮੂੰਗੀ ਮਸਰੀ ਦੀ ਦਾਲ ਮਿਕਸ ਸੀ, ਇਸ ਕਰਕੇ ਆਪਾਂ ਨੇ ਉਹੀ ਲਈ ਆ। ਆਪਾਂ ਇਹਦੇ ਵਿੱਚ ਦੋ ਮੁੱਠੀਆਂ ਮੂੰਗੀ ਮਸਰੀ ਦੀਆਂ ਦਾਲ ਦੀਆਂ ਪਾਵਾਂਗੇ। ਇਸ ਦਾਲ ਨੂੰ ਹੁਣ ਆਪਾਂ ਦੋ ਤਿੰਨ ਪਾਣੀਆਂ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ। ਦਾਲ ਆਪਾਂ ਨੇ ਚੰਗੀ ਤਰ੍ਹਾਂ ਕਈ ਪਾਣੀਆਂ ਵਿੱਚ ਧੋ ਲਈ ਆ। ਹੁਣ ਆਪਾਂ ਕੁੱਕਰ ਲਿਆ, ਕੁੱਕਰ ਆਪਾਂ ਧੋ ਕੇ ਲੈ ਲਿਆ ਏ। ਦਾਲ ਆਪਾਂ ਕੁੱਕਰ ਵਿੱਚ ਪਾ ਦੇਵਾਂਗੇ। ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਨੇ ਇੰਨਾ ਕੁ ਪਾਉਣਾ ਬਸ ਜਿਹਦੇ ਵਿੱਚ ਦਾਲ ਜਿਹੜੀ ਹੈ ਡੁੱਬ ਜਾਵੇ। ਥੋੜ੍ਹਾ ਜਿਹਾ ਦਾਲ ਦੇਖੋ ਆਪਾਂ ਨੂੰ ਦਿਖਦੀ ਹੈ ਨਾ ਵੀ ਨੀਚੇ ਆ ਗਈ ਹੈ, ਉਸ ਤੋਂ ਉੱਪਰ ਥੋੜ੍ਹਾ ਜਿਹਾ ਆਪਾਂ ਇੱਕ ਇੰਨਾ ਕੁ ਉਂਗਲ ਕੁ ਪਾਣੀ ਵੱਧ ਪਾਉਣਾ ਹੈ। ਇਹਦੇ ਵਿੱਚ ਹੁਣ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਹਲਦੀ ਪਾਵਾਂਗੇ ਆਪਾਂ ਇਹਦੇ ਵਿੱਚ ਬਿਲਕੁਲ ਥੋੜ੍ਹੀ ਜਿਹੀ, ਬਾਕੀ ਆਪਾਂ ਤੜਕੇ ਵਿੱਚ ਭੁੰਨਾਂਗੇ। ਅਗਰ ਤੁਸੀਂ ਚਾਹੁੰਦੇ ਹੋ ਕਿ ਦਾਲ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਵੇ, ਆਪਾਂ ਦੇਖੋ ਇਹਦੇ ਵਿੱਚ ਕੋਈ ਮਸਾਲੇ ਐਡ ਨਹੀਂ ਕਰਨੇ, ਜਿਵੇਂ ਗਰਮ ਮਸਾਲਾ, ਧਨੀਆ ਪਾਊਡਰ, ਕੁਛ ਵੀ ਐਡ ਨਹੀਂ ਕਰਨਾ। ਬਸ ਆਪਾਂ ਚਾਹੁੰਦੇ ਹਾਂ ਅਗਰ ਵੀ ਇਹਦੇ ਵਿੱਚੋਂ ਵਧੀਆ ਜਿਹੀ ਖੁਸ਼ਬੂ ਆਵੇ, ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਵੱਡੀ ਇਲਾਇਚੀ, ਤਿੰਨ ਚਾਰ ਲੌਂਗ ਪਾ ਦੇਵਾਂਗੇ ਤੇ ਦੋ ਦੋ ਸਟਿੱਕ ਪਾਵਾਂਗੇ ਛੋਟੀਆਂ ਆਪਾਂ ਦਾਲਚੀਨੀ ਦੀਆਂ। ਬਸ ਆਪਾਂ ਇਹੀ ਪਾਉਣਾ ਇਹਦੇ ਵਿੱਚ, ਹੋਰ ਕੁਛ ਨਹੀਂ ਪਾਉਣਾ। ਆਪਾਂ ਨੇ ਨਾ ਕੁੱਕਰ ਦੇ ਢੱਕਣ ਨੂੰ ਇੱਦਾਂ ਤੇਲ ਲਗਾ ਲੈਣਾ ਹੈ, ਕਿਉਂਕਿ ਨਾ ਫਿਰ ਇਹ ਇਹ ਜਿਹੜੀ ਦਾਲ ਹੈ ਇਹ ਬਹੁਤ ਜਲਦੀ ਉਬਲਦੀ ਹੈ। ਇੱਦਾਂ ਤੇਲ ਲਗਾਏ ਤੇ ਦਾਲ ਉਬਲੂਗੀ ਨਹੀਂ। ਦਾਲ ਵਿੱਚ ਦੇਖੋ ਆਪਾਂ ਕੋਈ ਵੀ ਘਿਓ, ਤੇਲ, ਕਿਸੇ ਵੀ ਚੀਜ਼ ਦੀ ਵਰਤੋਂ ਨਹੀਂ ਕਰਾਂਗੇ। ਹੁਣ ਇੱਥੇ ਆਪਾਂ ਢੱਕਣ ਕਰ ਦੇਵਾਂਗੇ ਬੰਦ। ਢੱਕਣ ਬੰਦ ਕਰਨ ਤੋਂ ਬਾਅਦ ਹੁਣ ਆਪਾਂ ਗੈਸ ਉੱਤੇ ਕੁੱਕਰ ਰੱਖ ਲਿਆ ਏ। ਇਹਨੂੰ ਆਪਾਂ ਪੰਜ ਛੇ ਵਿਸਲਾਂ ਲਵਾਵਾਂਗੇ, ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਾਲ ਦਿਖਾਉਣੀ ਆ। ਜਿੰਨੇ ਨੂੰ ਆਪਣੀ ਦਾਲ ਤੇ ਬਣ ਕੇ ਤਿਆਰ ਹੁੰਦੀ ਆ, ਓਨੇ ਨੂੰ ਆਪਾਂ ਤੜਕਾ ਲਗਾਉਣ ਦੇ ਲਈ ਮਸਾਲਾ ਤਿਆਰ ਕਰ ਲਵਾਂਗੇ। ਆਪਾਂ ਲਸਣ ਲਿਆ ਏ ਜੀ, ਹਰੀਆਂ ਮਿਰਚਾਂ ਆਪਾਂ ਸਵਾਦ ਅਨੁਸਾਰ ਲਈਆਂ ਨੇ, ਥੋੜ੍ਹਾ ਜਿਹਾ ਅਦਰਕ ਲਿਆ ਏ, ਇੱਕ ਪਿਆਜ਼ ਪਾਵਾਂਗੇ ਵੱਡੇ ਸਾਈਜ਼ ਦਾ ਤੇ ਦੋ ਮੀਡੀਅਮ ਸਾਈਜ਼ ਦੇ ਟਮਾਟਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਛਿੱਲ ਕੇ, ਕੱਟ ਕੇ, ਚੰਗੀ ਤਰ੍ਹਾਂ ਧੋ ਸਵਾਰ ਕੇ ਰੱਖ ਲਵਾਂਗੇ। ਇੱਧਰ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਕੱਟ ਲਿਆ ਹੈ ਜੀ।
ਇੱਧਰ ਪੰਜ ਵਿਸਲਾਂ ਵੱਜ ਚੁੱਕੀਆਂ, ਹੁਣ ਆਪਾਂ ਢੱਕਣ ਖੋਲ ਕੇ ਚੈੱਕ ਕਰ ਲਵਾਂਗੇ। ਅਗਰ ਆਪਾਂ ਨੂੰ ਲੱਗਿਆ ਕਿ ਥੋੜੀ ਜਿਹੀ ਖੜਮੀ ਹੈ ਤਾਂ ਆਪਾਂ ਇੱਕ ਅੱਧੀ ਵਿਸਲ ਹੋਰ ਲਗਾ ਲਾਂਗੇ। ਪਹਿਲਾਂ ਆਪਾਂ ਇਹਨੂੰ ਚੈੱਕ ਕਰ ਲੈਂਦੇ ਆ ਖੋਲ ਕੇ। ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਚੰਗੀ ਤਰ੍ਹਾਂ ਬਣੀ ਆ। ਆਪਾਂ ਇਹਦੇ ਵਿੱਚ ਹੁਣ ਨਾਲੇ ਤਾਂ ਥੋੜਾ ਜਿਹਾ ਪਾਣੀ ਪਾ ਦਾਂਗੇ ਗਰਮ ਕਰਕੇ, ਨਾਲੇ ਆਪਾਂ ਤੜਕਾ ਲਗਾ ਲਵਾਂਗੇ। ਦੇਖੋ ਦਾਲ 'ਚ ਨਾ ਪਹਿਲਾਂ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ। ਦਾਲ ਜਿਹੜੀ ਚਨਿਆਂ ਦੀ ਆਪਾਂ ਦਾਲ ਬਣਾਉਂਦੇ ਇਹ ਉਬਲ ਜਾਂਦੀ ਹੁੰਦੀ ਆ, ਇਸ ਕਰਕੇ ਆਪਾਂ ਪਹਿਲਾਂ ਨਹੀਂ ਪਾਣੀ ਪਾਉਣਾ ਹੈਗਾ। ਥੋੜੀ ਜਿਹੀ ਦਾਲ ਦੇਖੋ ਇਦਾਂ ਕਰਨ ਦੇ ਨਾਲ ਇਹਨੇ ਹੋਰ ਘੁਲ ਜਾਣਾ ਏ। ਇੱਧਰ ਮੈਂ ਦਾਲ ਵਿੱਚ ਪਾਉਣ ਦੇ ਲਈ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਏ। ਇੱਧਰ ਆਪਾਂ ਪੈਨ ਰੱਖ ਲਿਆ ਜੀ, ਆਪਾਂ ਇੱਧਰ ਤੜਕਾ ਜਿਹੜਾ ਹੈ ਫਰਾਈ ਕਰਾਂਗੇ। ਇਹਦੇ ਵਿੱਚ ਆਪਾਂ ਤੇਲ ਪਾ ਲਿਆ ਹੈ ਆਪਣੇ ਹਿਸਾਬ ਨਾਲ, ਇੱਕ ਕੜਛੀ ਕਦੇ ਏੜ ਗੇੜ ਤੇਲ ਪਾ ਲਿਆ ਆਪਾਂ ਨੇ। ਤੇਲ ਨੂੰ ਚੰਗੀ ਤਰ੍ਹਾਂ ਧੂਏਧਾਰ ਗਰਮ ਹੋਣ ਦੇਵਾਂਗੇ। ਦੇਖੋ ਭੈਣੋ, ਜੇ ਤੁਹਾਡੇ ਕੋਲੋਂ ਦਾਲ ਘੁਲਮੀ ਨਹੀਂ ਬਣਦੀ, ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਆ ਕਰੋ, ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਆ। ਜੇ ਤੁਹਾਡੇ ਘਰ ਦੇ ਵਿੱਚ ਇਹ ਦਾਲ ਨੂੰ ਖਾਣਾ ਪਸੰਦ ਕਰਦੇ ਆ, ਤੁਹਾਡੇ ਕੋਲੋਂ ਇਹ ਦਾਲ ਖੜਮੀ ਬਣ ਜਾਂਦੀ ਆ, ਤੁਸੀਂ ਮੇਰਾ ਇਹ ਤਰੀਕਾ ਅਜਮਾ ਸਕਦੇ ਹੋ। ਇੱਧਰ ਤੇਲ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਛੋਟੀ ਚਮਚ ਜੀਰਾ ਪਾਵਾਂਗੇ। ਜੀਰਾ ਚੰਗੀ ਤਰ੍ਹਾਂ ਚਟਕ ਗਿਆ ਏ, ਇਹਦੇ ਵਿੱਚ ਆਪਾਂ ਲਸਣ ਪਾ ਦੇਵਾਂਗੇ ਬਰੀਕ ਕੱਟਿਆ ਹੋਇਆ। ਦੇਖੋ ਲਸਣ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਅਦਰਕ ਔਰ ਪਿਆਜ਼ ਪਾ ਦੇਵਾਂਗੇ। ਦਾਲ ਵਿੱਚ ਜਿਹੜਾ ਆਪਾਂ ਤੜਕਾ ਲਗਾਉਂਦੇ ਆ, ਇਹਦੇ ਵਿੱਚ ਜਿਹੜੇ ਪਿਆਜ਼ ਆ ਇਹ ਡਾਰਕ ਬਰਾਊਨ ਕਰਕੇ ਹੀ ਆਪਾਂ ਪਾਵਾਂਗੇ, ਫਿਰ ਬਹੁਤ ਵਧੀਆ ਲੱਗਦਾ ਦਾਲ ਵਿੱਚ ਤੜਕਾ ਲੱਗਿਆ ਹੋਇਆ। ਜਦੋਂ ਪਿਆਜ਼ ਹਲਕੇ ਬਰਾਊਨ ਹੋ ਗਏ, ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦਾਂਗੇ। ਹਰੀਆਂ ਮਿਰਚਾਂ ਆਪਾਂ ਪਹਿਲਾਂ ਹੀ ਆਪਣੇ ਸਵਾਦ ਦੇ ਅਨੁਸਾਰ ਲਈਆਂ ਨੇ। ਹਰੀਆਂ ਮਿਰਚਾਂ ਨੂੰ ਆਪਾਂ ਨੇ ਕੱਟਿਆ ਨਹੀਂ ਹੈਗਾ, ਇਹਨਾਂ ਨੂੰ ਆਪਾਂ ਨੇ ਪੀਸ ਲਿਆ ਸੀ। ਪਿਆਜ਼ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਬਰਾਊਨ ਹੋ ਗਏ ਆ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਆਪਾਂ ਨੇ ਘੱਟ ਸੇਕ ਦੇ ਉੱਤੇ ਢੱਕ ਕੇ ਇੱਕ ਮਿੰਟ ਦੇ ਲਈ ਸੌਫਟ ਕਰ ਲੈਣਾ ਹੈ। ਇੱਧਰ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ, ਇਹਨੂੰ ਹੁਣ ਆਪਾਂ ਦਾਲ ਵਿੱਚ ਪਾ ਦੇਵਾਂਗੇ। ਦੇਖੋ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਪਾਣੀ, ਆਪਾਂ ਓਨਾ ਕੁ ਪਾਉਣਾ ਇਹਦੇ ਵਿੱਚ। ਇਧਰ ਟਮਾਟਰ ਵੀ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਹਲਦੀ ਪਾਊਡਰ। ਚੰਗੀ ਤਰ੍ਹਾਂ ਮਿਕਸ ਕਰਕੇ ਹਲਦੀ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਕੱਚਾਪਣ ਨਹੀਂ ਰਹਿਣਾ ਚਾਹੀਦਾ ਹਲਦੀ ਦੇ ਵਿੱਚ।
ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ, ਇਹਦੇ ਨਾਲ ਮਾੜਾ ਜਿਹਾ ਕਲਰ ਜਿਹੜਾ ਦਾਲ ਦਾ ਵਧੀਆ ਆ ਜਾਊਗਾ। ਤੁਸੀਂ ਦਾਲ ਵਿੱਚ ਨਮਕ ਇੱਕ ਵਾਰ ਚੈੱਕ ਕਰ ਲੈਣਾ, ਅਗਰ ਤੁਹਾਨੂੰ ਘੱਟ ਲੱਗਿਆ ਤਾਂ ਤੁਸੀਂ ਤੜਕੇ ਵਿੱਚ ਪਾ ਸਕਦੇ ਹੋ। ਵੈਸੇ ਅਸੀਂ ਆਪਣੇ ਹਿਸਾਬ ਨਾਲ ਸਹੀ ਪਾਇਆ ਸੀ, ਸਹੀ ਉਹ ਹੋਵੇਗਾ। ਹੁਣ ਤੜਕਾ ਆਪਣਾ ਚੰਗੀ ਤਰ੍ਹਾਂ ਹੋ ਚੁੱਕਿਆ ਹੈ ਤਿਆਰ, ਇਹਦੇ ਵਿੱਚ ਆਪਾਂ ਦਾਲ ਪਾ ਦੇਵਾਂਗੇ। ਜਿਹੜੇ ਆਪਾਂ ਸਾਬਤ ਮਸਾਲੇ ਪਾਏ ਸੀ, ਲੌਂਗ ਔਰ ਇਲਾਇਚੀ, ਦਾਲਚੀਨੀ, ਉਹਨਾਂ ਨੂੰ ਚਾਹੇ ਤੁਸੀਂ ਕੱਢ ਸਕਦੇ ਹੋ, ਚਾਹੇ ਵਿੱਚ ਹੀ ਰਹਿਣ ਦੇ ਰਹਿਣ ਦੇ ਸਕਦੇ ਹੋ। ਹੁਣ ਇਹ ਤੜਕੇ ਨੂੰ ਆਪਾਂ ਦਾਲ ਵਿੱਚ ਪਾ ਦੇਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਜੀ। ਦਾਲ ਵਿੱਚ ਚੰਗੀ ਤਰ੍ਹਾਂ ਮਸਾਲੇ ਨੂੰ ਰਲਾ ਕੇ ਹੁਣ ਆਪਾਂ ਦੋ ਕੁ ਮਿੰਟ ਇਹਨੂੰ ਖੁੱਲ੍ਹਾ ਰਝਾਵਾਂਗੇ। ਆਪਾਂ ਮੀਡੀਅਮ ਜਿਹੇ ਸੇਕ ਉੱਤੇ ਰੱਖ ਦਿੱਤਾ ਹੈ ਜੀ। ਦੋ ਤਿੰਨ ਮਿੰਟ ਆਪਾਂ ਦਾਲ ਨੂੰ ਪਕਾ ਲਾਂਗੇ, ਨਾਲੇ ਤਾਂ ਹਲਦੀ ਜਿਹੜੀ ਦਾਲ ਵਿੱਚ ਚੰਗੀ ਤਰ੍ਹਾਂ ਰਚ ਜੂਗੀ, ਨਾਲੇ ਮਸਾਲਾ ਦਾਲ ਵਿੱਚ ਰਚ ਜੂਗਾ। ਦਾਲ ਤੁਸੀਂ ਦੇਖ ਸਕਦੇ ਹੋ ਜੀ ਬਣ ਕੇ ਬਿਲਕੁਲ ਤਿਆਰ ਆ। ਬਹੁਤ ਵਧੀਆ ਦਾਲ ਬਣ ਕੇ ਤਿਆਰ ਹੋਈ ਆ। ਇਸ ਤਰ੍ਹਾਂ ਘੁਲਮੀ ਦਾਲ ਬਣਾਉਣੀ ਹੋਵੇ ਤੁਸੀਂ ਤਾਂ ਮੇਰੇ ਵਾਲਾ ਤਰੀਕਾ ਤੁਸੀਂ ਅਜਮਾ ਕੇ ਦੇਖ ਸਕਦੇ ਹੋ। ਬਹੁਤ ਵਧੀਆ ਦਾਲ ਬਣੀ ਹੈ ਜੀ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।